ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਸਰ, ਅਸੀਂ ਜਦੋਂ ਦੁਕਾਨ ਖੋਲੀ ਨਾ, ਧੂੰਆਂ ਚ ਉੱਡਦਾ ਵੇਖਿਆ ਤੇ ਅ- ਮੈਂ ਮਤਲਬ ਵੇਖਣਾ ਤੇ ਇੱਥੇ ਅੱਗ ਲੱਗੀ ਪਈ ਸੀ। ਲੇਬਰ ਵਾਲਿਆਂ ਨੂੰ ਪੁੱਛਿਆ ਵੀ ਅੱਗ ਕਿਹਨੇ ਲਾਈ ਹੈ? ਕਹਿੰਦਾ ਜੀ ਪਤਾ ਨਹੀਂ, ਕੱਲ ਕੋਈ ਲਾ ਗਿਆ, ਕੋਈ ਅੱਜ ਲਾ ਗਿਆ। ਸਾਨੂੰ ਕੰਮ ਕਰਦਿਆਂ ਨੂੰ ਦਮ ਘੁੱਟਦਾ ਹੈ ਤੇ ਉਹ ਕੰਮ ਛੱਡ ਕੇ ਪਾਸੇ ਹੋ ਗਿਆ ਜੀ। ਹੁਣ ਇਹ ਨਹੀਂ ਪਤਾ ਵੀ ਇਹ ਕਿਹਨੇ ਲਾਈ ਹੈ, ਕਿਉਂ ਲਾਈ ਹੈ।
ਇੱਥੇ ਨੇੜੇ ਗੋਦਾਮ ਵੀ ਹੈਗੇ ਆ ਨੁਕਸਾਨ?
ਨਾਲ ਐਫਸੀਆਈ ਦੇ ਵੱਡੇ ਮੇਨ ਡਿਪੂ ਐਫਸੀਆਈ ਦਾ ਜੀ, ਕੁਝ ਵੀ ਹੋ ਸਕਦਾ। ਇੱਧਰ ਵੇਅਰ ਹਾਊਸ ਦੇ ਗੋਦਾਮ ਹੈ, ਇੱਧਰ ਐਫਸੀਆਈ ਦੇ ਗੋਦਾਮ ਹੈ, ਇੱਧਰ ਪੂਰੀ ਕਲੋਨੀ ਹੈ ਜੀ। ਮਤਲਬ ਭਈਆ ਘੱਟੋ ਘੱਟ ਮੰਡੀ 'ਚ ਫਸਲ ਆਈ ਹੋਈ, ਘੱਟੋ ਘੱਟ ਪੰਜ ਦੋ ਸੌ ਬੰਦਾ ਕੰਮ ਕਰਦਾ ਜੀ, ਜਿਹੜਾ ਵਾ ਧੂਏ ਨੂੰ ਵੇਖ ਕੇ ਕੰਮ ਛੱਡ ਕੇ ਇੱਕ ਵਾਰੀ ਪਾਸੇ ਹੋ ਗਏ ਜੀ। ਜੇ ਉਹਨਾਂ ਨੂੰ ਪੁੱਛਿਆ, ਕਹਿੰਦਾ ਸਾਡਾ ਦਮ ਘੁੱਟਦਾ, ਜਿੰਨੇ ਚਿਰ ਸ਼ਾਂਤ ਨਹੀਂ ਹੁੰਦਾ ਉਨੇ ਚਿਰ ਅਸੀਂ ਮਤਲਬ ਕੋਈ ਕੰਮ ਨਹੀਂ ਕਰਨਾ।
ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਇੱਥੇ ਜਾਂ ਕਿਸੇ ਨੇ?
ਕੋਈ ਪ੍ਰਸ਼ਾਸਨ ਵਾਲਾ ਨਹੀਂ ਪਹੁੰਚਿਆ ਜੀ। ਇਹ ਫਾਇਰ ਬ੍ਰਿਗੇਡ ਨੂੰ ਇਨਫੋਰਮੇਸ਼ਨ ਮਿਲੀ ਸੀ, ਇਹ ਮੌਕੇ ਤੇ ਆ ਗਏ ਆ। ਪੰਜਾਂ ਮਿੰਟਾਂ 'ਚ ਇਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ ਹੈ। ਇਹਨਾਂ ਦਾ ਧੰਨਵਾਦ ਹੈ ਜਿਹੜਾ ਵੀ ਜਾਨੀ ਕੋਈ ਹੋਰ ਨੁਕਸਾਨ ਹੋਣ ਤੋਂ ਇਹਨਾਂ ਨੇ ਬਚਾ ਲਿਆ ਜੀ।
ਇਸੇ ਜਗ੍ਹਾ ਤੋਂ ਦਵਾਈਆਂ ਵੀ ਮਿਲੀਆਂ ਸੀ ਕੋਈ ਐਕਸਪਾਇਰ ਪਈ?
ਇਹਦੇ ਬਾਰਾਂ ਤਰੀਕ ਨੂੰ ਇੱਥੇ, ਮਤਲਬ ਤੇਰਾਂ ਨੂੰ ਖਬਰ ਆਈ ਸੀ ਜੀ ਨਿਊ ਦੈਨਿਕ ਜਾਗਰਣ 'ਚ ਵੀ ਇੱਥੋਂ ਦਵਾਈਆਂ ਦੇ ਐਕਸਪਾਇਰ ਪੱਤੇ ਮਤਲਬ ਬੇਹਿਸਾਬੇ ਮਿਲੇ ਸੀਗੇ, ਜਿਹਦਾ ਵੀ ਉਹ ਆਪਾਂ ਕੋਈ ਮਾੜਾ ਬੰਦਾ ਦੁਕਾਨ ਕਰ ਲੈਂਦਾ, ਉਹਦੇ ਹਿਸਾਬ ਤੇ ਮਿਲੇ ਸੀਗੇ। ਤੇ ਉਹ ਇਹਨਾਂ ਨੇ ਮਤਲਬ ਖਬਰ ਲੱਗਣ ਤੋਂ ਬਾਅਦ ਦਵਾਈਆਂ ਵਗੈਰਾ ਤਾਂ ਲੈ ਗਏ ਤੇ ਆ ਵੇਸਟੇਜ ਮਤਲਬ ਰਾਖੀ ਕਮੇਟੀ ਬਣਾਈ ਸੀ, ਜੀ ਸਾਹਿਬ ਦਾ ਪੜ੍ਹਿਆ ਅਖਬਾਰ 'ਚ ਵੀ ਦਸ ਮੈਂਬਰੀ ਕਮੇਟੀ ਬਣਾਤੀ ਹੈ, ਉਹ ਜੋ ਰਿਪੋਰਟ ਕਰੂਗੀ ਉਹ ਤੋਂ ਬਾਅਦ ਐਕਸ਼ਨ। ਉਹ ਕਮੇਟੀ ਰਿਪੋਰਟ ਤੋਂ ਪਹਿਲਾਂ ਪਹਿਲਾਂ ਹੀ ਕੰਮ ਚੱਕਤਾ ਜੀ। ਹੁਣ ਪਤਾ ਨਹੀਂ ਕਿ ਰਿਪੋਰਟ 'ਚ ਕੀ ਆਉਣਾ, ਕੀ ਨਹੀਂ ਆਉਣਾ, ਇਹ ਜਾਂਚ ਦਾ ਵਿਸ਼ਾ ਹੈ।
ਇਸੇ ਜਗ੍ਹਾ ਇੱਥੋਂ ਮੈਡੀਕਲ ਵੇਸਟ ਹੁਣ ਵੀ ਕੋਈ ਮਿਲੀ ਇੱਥੇ ਜਿਹਨੂੰ ਅੱਗ ਲੱਗੀ?
ਮਤਲਬ ਇਹਦਾ ਹੁਣ ਸਬੂਤ ਇਹਦਾ ਪਈ ਹੈ ਜੀ, ਦੇਖੋ ਥੋੜੀ, ਬਾਕੀ ਨੱਬੇ ਪਰਸੈਂਟ ਜਲ ਗਈ, ਦਸ ਬਾਰਾਂ ਪਰਸੈਂਟ ਪਈ ਹੈ, ਲਿਫਾਫੇ ਪਏ ਆ। ਜਿਹੜਾ ਮੇਨ ਮੁੱਦਾ ਹੋ ਗਿਆ ਹੋ ਗਿਆ। ਰਿਪੋਰਟ ਉਡੀਕਦੇ ਸੀ, ਰਿਪੋਰਟ ਰਿਪਾਰਟ ਹੁਣ ਕਾਹਦੀ ਹੋਣੀ ਹੈ, ਕੰਮ ਹੋ ਗਿਆ ਜੀ।
ਦੇਖੋ, ਤੁਸੀਂ ਸਾਰਾ ਕੁਝ ਦੇਖ ਲਿਆ। ਉਹ ਉੱਥੇ ਵੀ ਕੂੜੇ ਦਾ ਢੇਰ ਹੈ, ਆ ਵੀ ਕੂੜੇ ਦਾ ਢੇਰ ਹੈ। ਪਹਿਲੀ ਤਾਂ ਗੱਲ ਇਹ ਹੀ ਹੈ ਵੀ ਇਹ ਸਬਜ਼ੀ ਮੰਡੀ ਹੈ, ਅਨਾਜ ਮੰਡੀ ਹੈ, ਇਹ ਕੂੜੇ ਦਾ ਡੰਪ ਨਹੀਂ ਹੈ। ਦੂਜੀ ਗੱਲ ਇਹ ਵੀ ਮੈਡੀਕਲ ਦੀ ਜੋ ਵੇਸਟੇਜ ਹੈ, ਜਿਹੜੀਆਂ ਦਵਾਈਆਂ ਲੋਕਾਂ ਨੂੰ ਫ੍ਰੀ ਪ੍ਰੋਵਾਈਡ ਕਰਾਉਣੀਆਂ ਸੀ, ਫ੍ਰੀ ਦੇ ਵਿੱਚ ਲੱਗਣੇ ਸੀ ਇੰਜੈਕਸ਼ਨ, ਉਹ ਇਹਨਾਂ ਨੇ ਇੱਥੇ ਲਿਆ ਕੇ ਸਿੱਟ ਦਿੱਤੇ ਗਏ। ਇਹਦਾ ਰੌਲਾ ਪੈਣ ਤੋਂ ਬਾਅਦ ਅੱਜ ਸਵੇਰੇ ਇਹਨੂੰ ਘੰਟਾ ਪੌਣਾ ਘੰਟਾ ਪਹਿਲਾਂ ਈਓ ਨਗਰ ਕੌਂਸਲ ਫਰੀਦਕੋਟ ਅੰਮ੍ਰਿਤਪਾਲ ਜੀ ਆਪ ਆਏ ਨੇ। ਪਹਿਲਾਂ ਉਹਨਾਂ ਨੇ ਅੱਗ ਲਾਈ ਹੈ, ਅੱਗ ਲਾ ਕੇ ਇੱਥੋਂ ਚਲੇ ਗਏ, ਮੁੜ ਕੇ ਫਾਇਰ ਬ੍ਰਿਗੇਡ ਭੇਜਤੀ। ਮੁੜ ਕੇ ਇੱਥੇ ਫਾਇਰ ਬ੍ਰਿਗੇਡ ਆਈ, ਉਹ ਅੱਗ ਬੁਝਾ ਕੇ ਚਲੀ ਗਈ। ਅੱਗ ਹਜੇ ਵੀ ਨਹੀਂ ਬੁਝੀ, ਧੂੰਆਂ ਨਿਕਲ ਰਿਹਾ। ਇੱਧਰ ਅਨਾਜ ਦੇ ਗੋਦਾਮ ਨੇ ਬਹੁਤ ਵੱਡੇ ਸਰਕਾਰੀ ਅਨਾਜ ਦੇ, ਤੁਹਾਡੇ ਪਿਛਲੇ ਪਾਸੇ ਮੱਕੀ ਪਈ ਹੈ, ਉਧਰ ਸਬਜ਼ੀ ਮੰਡੀ ਹੈ। ਇਹ ਗੰਦਾ ਧੂੰਆਂ ਸਾਡੇ ਸ਼ਹਿਰ ਨਿਵਾਸੀਆਂ ਨੂੰ ਬਿਮਾਰੀਆਂ ਵੰਡਦਾ ਹੈ। ਅਸੀਂ ਟੈਕਸ ਭਰਦੇ ਹਾਂ, ਪ੍ਰਾਪਰਟੀ ਟੈਕਸ ਦਿੰਨੇ ਹਾਂ। ਇਹ ਮੰਡੀ ਲੋਕਾਂ ਦੇ, ਕਿਸਾਨਾਂ ਵਾਸਤੇ ਬਣੀ ਆ, ਅਨਾਜ ਸਿੱਟਣ ਵਾਸਤੇ। ਕੱਲ ਨੂੰ ਇੱਥੇ ਇਸ ਧੂਏ ਤੋਂ, ਗੰਦੇ ਧੂਏ ਤੋਂ ਪੂਰੀ ਕਲੋਨੀ ਹੈ, ਭਾਨ ਸਿੰਘ ਕਲੋਨੀ ਹੈ, ਨਰਾਇਣ ਨਗਰ ਹੈ, ਲੋਕਾਂ ਨੂੰ ਗੰਦੀਆਂ ਬਿਮਾਰੀਆਂ, ਕਰੋਨਾ ਵਰਗੀਆਂ ਬਿਮਾਰੀਆਂ ਜਿਹਦੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ, ਹਸਪੀਟਲਾਂ ਨੂੰ ਨੋਟਿਸ ਜਾਰੀ ਹੋ ਚੁੱਕੇ ਹੈ, ਆਦੇਸ਼ ਜਾਰੀ ਹੋ ਚੁੱਕੇ ਹੈ, ਨੋਟੀਫਿਕੇਸ਼ਨ ਹੋ ਚੁੱਕਿਆ ਹੈ ਵੀ ਇਹਦੇ ਤੋਂ ਸਾਵਧਾਨ ਰਹਿਣ ਵਾਸਤੇ ਤੁਸੀਂ ਆਪਦੀਆਂ ਫੁੱਲ ਤਿਆਰੀਆਂ ਰੱਖੋ। ਤੇ ਦੂਜੇ ਪਾਸੇ ਨਗਰ ਕੌਂਸਲ ਦਾ ਈਓ ਸਾਨੂੰ ਬਿਮਾਰੀਆਂ ਵੰਡਦਾ। ਨਾ ਤਾਂ ਇਸ ਗੱਲ ਦਾ ਡੀਸੀ ਨੂੰ ਪਤਾ, ਤੇ ਨਾ ਸਾਡੇ ਪ੍ਰਧਾਨ ਨੂੰ ਵੀ ਹੋ ਸਕਦਾ ਨਾ ਪਤਾ ਹੋਵੇ। ਜੇ ਪਤਾ ਹੋਵੇ ਤਾਂ ਫਿਰ ਉਹ ਬਰਾਬਰ ਦਾ ਭਾਗੀਦਾਰ ਆ। ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਇਹਦੇ ਵਿੱਚੋਂ ਜਿਹੜੀ ਵਿਜੀਲੈਂਸ ਦੀ ਕਮੇਟੀ ਬਣੀ ਆ, ਬਾਬਾ ਫਰੀਦ ਹੈਲਥ ਯੂਨੀਵਰਸਿਟੀ ਦੀ ਵਿਜੀਲੈਂਸ ਕਮੇਟੀ, ਉਹਦੀਆਂ ਰਿਪੋਰਟਾਂ ਛੇ ਪੰਜ ਪੱਚੀ ਦੀਆਂ ਸਾਨੂੰ ਮਿਲੀਆਂ। ਉਹ ਕੀ ਦਰਸਾਉਂਦੀਆਂ? ਕਿਸ ਅਧਿਕਾਰੀ ਨੂੰ ਬਚਾਇਆ ਜਾ ਜਾ ਰਿਹਾ ਹੈ ਇਹ ਰਿਪੋਰਟਾਂ ਅਨੁਸਾਰ ਕੇ ਇਹ ਕੀ ਕੀਤਾ ਜਾ ਰਿਹਾ ਇਹਦੀ ਡੂੰਘਾਈ ਤੱਕਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਹਾਈ ਕੋਰਟ ਦਾ ਸਿਟਿੰਗ ਜੱਜ ਇਹਦੀ ਜਾਣ ਇਹਦੀ ਇਹਦੀ ਇਨਕੁਆਇਰੀ ਕਰੇ ਔਰ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ ਉਹਨਾਂ ਸਿਰ ਬਣਦੀ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਸਾਡੇ ਲੋਕਾਂ ਨੂੰ ਆ ਬਿਮਾਰੀ ਤੋਂ ਬਚਾਇਆ ਜਾ ਸਕੇ। ਔਰ ਗੱਲ ਦੂਸਰੀ ਗੱਲ ਇਹ ਹੈ ਵੀ ਸਾਨੂੰ ਧਰਨੇ ਤੇ ਮੁਜ਼ਾਹਰੇ ਕਰਨ ਵਾਸਤੇ ਮਜਬੂਰ ਨਾ ਕੀਤਾ ਜਾਵੇ। ਜਿਹੜੇ ਵੀ ਠੇਕੇਦਾਰ ਦੀ ਇੱਥੇ ਟਰਾਲੀ ਅਸੀਂ ਇਦੋਂ ਮਗਰੋਂ ਦੇਖ ਲਈ, ਉਹਦੇ ਨੁਕਸਾਨ ਦਾ ਜ਼ਿੰਮੇਵਾਰ ਉਹ ਆਪ ਖੁਦ ਹੋਊਗਾ।
ਕੀ ਨੇ ਦੋਸ਼?
ਸਰ, ਸੌ ਪਰਸੈਂਟ ਬੇਬੁਨਿਆਦ ਹੈ। ਯਾਨੀ ਕਿ ਲਾਸਟ ਮੈਨੂੰ ਲੱਗਦਾ ਵੀਰਵਾਰ ਵੀਰਵਾਰ ਦੀ ਗੱਲ ਹੈ, ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਕੰਸਟੀਟਿਊਟ ਕੀਤੀ ਗਈ ਸੀ ਮੰਡੀ ਦੇ ਵਿੱਚ, ਜਿਹੜਾ ਪੁਰਾਣੀ ਨਵੀਂ ਅਨਾਜ ਮੰਡੀ ਦਾ ਜਿਹੜਾ ਏਰੀਆ ਹੈ, ਇਸ ਦੇ ਵਿੱਚ ਕੁਝ ਲੋਕਾਂ ਨੇ, ਕਿਸੇ ਨੇ ਅਮ, ਯਾਨੀ ਕਿ ਅਣਪਛਾਤੇ ਬੰਦਿਆਂ ਨੇ ਕੋਈ ਮੈਡੀਕਲ ਵੇਸਟ ਗੇਰਤਾ। ਤਾਂ ਕਮੇਟੀ ਕੰਸਟੀਟਿਊਟ ਕਰਨ ਵੇਲੇ ਮੇਰੀ ਵੀ ਡਿਊਟੀ ਲੱਗੀ ਸੀ ਬਤੌਰ ਈਓ ਐਂਡ ਡਿਊਟੀ ਮੈਜਿਸਟ੍ਰੇਟ। ਮੈਂ ਗਿਆ ਸੀ ਉੱਥੇ ਕਿਸੇ ਮੁਲਾਜ਼ਮ ਨਾਲ ਦੇਖਣ, ਕੂੜਾ ਡਿੱਗਿਆ ਹੋਇਆ ਸੀ ਤੇ ਅੱਗ ਲੱਗਣ ਵਾਲਾ। ਸਾਨੂੰ ਸਵੇਰੇ ਨੌ ਵਜੇ ਮੈਡਮ ਡੀਸੀ ਮੈਡਮ ਦਾ ਫੋਨ ਆਇਆ ਸੀ ਕਿ ਉੱਥੇ ਕਿਸੇ ਨੇ ਅੱਗ ਲਗਾਤੀ ਤੇ ਇਮੀਡੀਏਟਲੀ ਉਹਨੂੰ ਰਿਮੂਵ ਕਰਾਇਆ ਜਾਵੇ। ਉਹਨਾਂ ਨੇ ਕੋਈ ਵੀਡੀਓ ਵੀ ਭੇਜੀ ਸੀ। ਅੱਜ ਸਵੇਰੇ ਸਾਡੀ ਸਫਾਈ ਯੂਨੀਅਨ ਦੀ ਸਾਰੀ ਯੂਨੀਅਨ ਦੀ ਮੀਟਿੰਗ ਸੀ, ਪ੍ਰਧਾਨ ਜੀ, ਨਗਰ ਕੌਂਸਲਰ ਸਾਰੇ, ਐਮਈ ਸਾਹਿਬ ਸਾਰੇ ਅਸੀਂ ਬੈਠੇ ਸੀ। ਉਹ ਹੁਣੀ ਮੀਟਿੰਗ ਖਤਮ ਹੋਈ ਹੈ ਦੋ ਚਾਰ ਮਿੰਟ ਪਹਿਲਾਂ, ਪੰਜ ਮਿੰਟ ਹੋ ਗਏ ਮੀਟਿੰਗ ਖਤਮ ਹੋਈ ਨੂੰ, ਤੇ ਹੁਣੀ ਬੰਦੇ ਭੇਜੇ ਆ ਉੱਥੋਂ, ਉਹ ਜਿਹੜਾ ਹੈਗਾ ਕੂੜਾ ਉਹ ਚੁਕਵਾ ਲਾਂਗੇ।
ਪਰ, ਅਹ, ਮਤਲਬ ਅਨਾਜ ਮੰਡੀ ਹੈ, ਸਬਜ਼ੀ ਮੰਡੀ ਹੈ, ਉਸ ਜਗ੍ਹਾ ਤੇ ਕੂੜੇ ਦੇ ਢੇਰ ਕਿਉਂ ਲਗਾਏ ਜਾਂਦੇ ਨੇ? ਉਹਨੂੰ ਡੰਪ ਕਿਉਂ ਬਣਾਇਆ ਗਿਆ?
ਸਰ, ਸਾਡੇ ਵੱਲੋਂ ਸਾਡੇ ਸੈਨੀਟੇਸ਼ਨ ਸਟਾਫ ਨੂੰ ਸੌ ਪਰਸੈਂਟ ਸਟ੍ਰਿਕਟ ਇੰਸਟਰਕਸ਼ਨ ਹੈਗੀ ਹੈ। ਦੋ ਤਰ੍ਹਾਂ ਦੀ ਇੰਸਟਰਕਸ਼ਨ ਹੈ, ਮੈਂ ਤੁਹਾਨੂੰ ਕਲੀਅਰ ਦੱਸ ਦੇਣਾ ਚਾਹੁੰਦਾ ਵੀ ਕਿਸੇ ਵੀ ਪ੍ਰਾਈਵੇਟ ਪਾਰਟੀ ਜਾਂ ਪ੍ਰਾਈਵੇਟ ਅਦਾਰੇ, ਦੇਖੋ ਅਨਾਜ ਮੰਡੀ ਸਾਡੇ ਵਾਸਤੇ ਪ੍ਰਾਈਵੇਟ ਅਦਾਰਾ ਹੈ ਕਿਉਂਕਿ ਕਿਸੇ ਹੋਰ ਅਦਾਰੇ ਦੇ ਅੰਦਰ ਆਉਂਦੀ ਹੈ, ਕੋਈ ਪ੍ਰਾਈਵੇਟ ਪ੍ਰਾਪਰਟੀ ਹੈ, ਉਸ ਦੇ ਵਿੱਚ ਕੂੜਾ ਨਾ ਡਿੱਗਿਆ ਜਾਵੇ। ਸੈਕੰਡਲੀ, ਮੈਂ ਦੁਬਾਰਾ ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਹਨਾਂ ਨੂੰ ਇੱਕ ਹੋਰ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ ਵੀ ਕਿਸੇ ਵੀ ਕੂੜੇ ਨੂੰ, ਖਾਸ ਤੌਰ ਤੇ ਆਪਣੇ ਸ- ਫਰੀਦਕੋਟ ਦੀ ਇੱਕ ਸੰਸਥਾ ਹੈਗੀ ਹੈ ਤੇ ਉਹ ਬੜੇ ਪੌਦੇ ਵਗੈਰਾ ਲਗਾਉਂਦੇ ਨੇ, ਤੇ ਉਹ ਜਦੋਂ ਵੀ ਕੋਈ ਕਿਸੇ ਪੌਦੇ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਹਨਾਂ ਨੂੰ ਬੜਾ ਦੁੱਖ ਹੁੰਦਾ ਤੇ ਉਹ ਬਹੁਤ ਜ਼ਿਆਦਾ ਰੋਸ਼ ਵੀ ਪ੍ਰਗਟ ਕਰਦੇ ਨੇ। ਸੌ ਪਰਸੈਂਟ ਸਫਾਈ ਸੇਵਕ ਨੂੰ ਇਹ ਰਿਟਨ ਵੀ ਇੰਸਟਰਕਸ਼ਨ ਕੱਢੀ ਹੋਈ ਹੈ ਵੀ ਕੋਈ ਵੀ ਅੱਗ ਨਹੀਂ ਲਗਾਊਗਾ, ਨਾ ਕੂੜੇ ਨੂੰ ਨਾ ਕਿਸੇ ਪੱਤੇ ਨੂੰ। ਐਨਜੀਟੀ ਦੇ ਆਰਡਰ ਦਾ ਹਵਾਲਾ ਵੀ ਦਿੱਤਾ ਹੋਇਆ ਹੈ ਕਿ ਪੰਜ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਕੰਸਰਨਡ ਸਫਾਈ ਸੇਵਕ ਦੀ ਪਾਕਟ ਦੇ ਵਿੱਚੋਂ ਕੱਢਿਆ ਜਾਊਗਾ ਜੇ ਕੋਈ ਵੀ ਸਾਨੂੰ ਪਤਾ ਲੱਗ ਜਾਂਦਾ।
ਤਾਂ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਚੀਜ਼ ਦੀ ਇਨਕੁਆਇਰੀ ਕਿੱਦਾਂ ਕੀਤੀ ਜਾਏਗੀ? ਕਿਹਨੇ ਅੱਗ ਲਗਾਈ ਹੈ, ਕੌਣ ਬੰਦਾ ਸੀ ਜਿਹਨੇ ਇੱਕ ਕਿਉਂਕਿ ਉੱਥੇ ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ।
ਸਰ, ਇਹ ਵੀਰਵਾਰ ਵੀਰਵਾਰ ਨੂੰ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਉਸ ਤੋਂ ਬਾਅਦ ਮੈਡਮ ਡੀਸੀ ਮੈਡਮ ਨੇ ਮੀਟਿੰਗ ਵੀ ਕੀਤੀ ਸੀ ਸਾਰੇ ਅਥਾਰਟੀਜ਼ ਦੀ ਤੇ ਸਾਰੇ ਸਟਾਫ, ਯਾਨੀ ਕਿ ਸਬੋਰਡੀਨੇਟ ਸਟਾਫ ਦੀ। ਤਾਂ ਉਸ ਦੇ ਵਿੱਚ ਕਲੀਅਰ ਕੱਟ ਇਹੀ ਇੰਸਟਰਕਸ਼ਨ ਸੀ ਵੀ ਉਹ ਪਾਇਆ ਗਿਆ ਸੀ ਕਿ ਮੰਡੀ ਦੇ ਵਿੱਚ ਕੁਝ ਥਾਂ ਤੇ ਕੈਮਰੇ ਲੱਗੇ ਹੋਏ ਨੇ, ਤਾਂ ਉਹ ਕੈਮਰੇ ਨੂੰ ਪੁਲਿਸ ਵਾਲਾ ਪਰ ਪੁਲਿਸ ਪ੍ਰਸ਼ਾਸਨ ਵੀ ਉਹਦੇ ਵਿੱਚ ਸੀਗਾ ਵੀ ਉਹਨੂੰ ਖੰਗਾਲਿਆ ਜਾਊਗਾ ਤੇ ਪਤਾ ਕੀਤਾ ਜਾਊਗਾ ਵੀ ਉਹਦੇ ਵਿੱਚ ਕੋਈ ਵੀ ਜਿਹੜਾ ਸਸਪੀਸ਼ੀਅਸ ਬੰਦਾ ਹੈਗਾ, ਜਿਹਨੇ ਵੀ ਕੋਈ ਟਰਾਲੀ ਰਾਹੀਂ ਜਾਂ ਰੇਹੜੀ ਰਾਹੀਂ, ਚਾਹੇ ਸਾਡਾ ਵੀ ਕੋਈ ਹੋ ਸਕਦਾ, ਸਾਡੇ ਕਿਸੇ ਸਟਾਫ ਦੇ ਮੈਂਬਰ ਨੇ ਚੋਰੀ ਚੋਰੀ ਗੇਰਿਆ ਹੋਵੇ, ਕੋਈ ਵੀ ਹੈ ਹੂਸੋਐਵਰ ਹੀ, ਜਿਹਨੇ ਉੱਥੇ ਕੂੜਾ ਗੇਰਿਆ, ਤੇ ਜਦੋਂ ਪਤਾ ਲੱਗ ਜੂ ਤਾਂ ਉਹਦੇ ਤੇ ਸਟ੍ਰਿਕਟ ਪੁਲਿਸ ਐਕਸ਼ਨ ਲਿੱਤਾ ਜਾਊਗਾ ਜੀ।